ਸੋ ਮੇਰੇ ਡੀਅਰ ਫਰੈਂਡਸ, ਜੋ ਅੱਜ ਦਾ ਆਪਣਾ ਵਚਨ ਹੈ, ਉਹ ਹੈ ਪਵਿੱਤਰ ਬਾਈਬਲ ਦੇ ਵਿੱਚੋਂ ਯਾਕੂਬ 3 ਦੀ 17। ਤੇ ਯਾਕੂਬ 3 ਦੀ 17 ਦੇ ਵਿੱਚ ਦੱਸਿਆ ਗਿਆ ਕਿ ਸਵਰਗੀ ਬੁੱਧ ਕਿੱਦਾਂ ਦੀ ਹੁੰਦੀ ਹੈ, ਉਸ ਦੇ ਗੁਣਾਂ ਦਾ ਜ਼ਿਕਰ ਇਸ ਵਚਨ ਦੇ ਵਿੱਚ ਕੀਤਾ ਗਿਆ। ਤੇ ਤੁਹਾਨੂੰ ਇਸ ਵਚਨ ਦੇ ਦੁਆਰਾ ਦੱਸਿਆ ਜਾਵੇਗਾ ਕਿ ਸਵਰਗੀ ਬੁੱਧ ਜਿਸ ਇਨਸਾਨ ਦੇ ਕੋਲ ਹੁੰਦੀ ਹੈ, ਉਸ ਦੇ ਕੋਲ ਕਿੱਦਾਂ ਦੇ ਗੁਣ ਤੁਹਾਨੂੰ ਮਿਲਣਗੇ ਜਾਂ ਉਸ ਇਨਸਾਨ ਦੇ ਕੋਲ ਕਿੱਦਾਂ ਦੇ ਗੁਣ ਪਾਏ ਜਾਣਗੇ। ਸੋ ਉਹ ਇਨਸਾਨ ਹੋਵੇਗਾ, ਪਰ ਜਿਸ ਇੰਨਸਾਨ ਵਿੱਚ ਸਵਰਗੀ ਬੁੱਧ ਹੁੰਦੀ ਹੈ, ਉਹ ਸਭ ਤੋਂ ਪਹਿਲਾਂ ਸ਼ੁੱਧ ਯਾਨੀ ਪਵਿੱਤਰ, ਫਿਰ ਸ਼ਾਂਤੀ ਪਸੰਦ, ਆਪਣੀ ਗੱਲ ਤੇ ਅੜਿਆ ਨਾ ਰਹਿਣ ਵਾਲਾ, ਕਹਿਣਾ ਮੰਨਣ ਲਈ ਤਿਆਰ, ਦਇਆ ਤੇ ਚੰਗੇ ਕੰਮਾਂ ਨਾਲ ਭਰਪੂਰ ਹੁੰਦਾ ਹੈ ਅਤੇ ਉਹ ਪੱਖਪਾਤ ਅਤੇ ਪਖੰਡ ਨਹੀਂ ਕਰਦਾ। ਜਿਸ ਇਨਸਾਨ ਦੇ ਕੋਲ ਸਵਰਗੀ ਬੁੱਧ ਹੁੰਦੀ ਹੈ, ਉਹ ਲੜਾਈਆਂ, ਝਗੜੇ, ਈਰਖਾ, ਵਿਰੋਧ, ਗਾਲੀ ਗਲੋਚ, ਐਦਾਂ ਦਾ ਕੋਈ ਵੀ ਮਜ਼ਾਕ, ਠੱਠਾ, ਫਾਲਤੂ ਹੱਸਣਾ, ਕੁਝ ਵੀ ਐਦਾਂ ਦਾ ਨਹੀਂ ਕਰੇਗਾ। ਜਿਸ ਦੇ ਕੋਲ ਸਵਰਗੀ ਬੁੱਧ ਹੋਵੇਗੀ, ਉਹ ਕੀ ਹੋਵੇਗਾ? ਪਹਿਲਾਂ ਪਵਿੱਤਰ, ਫਿਰ ਸ਼ਾਂਤੀ ਪਸੰਦ, ਫਿਰ ਹਰ ਇੱਕ ਤੇ ਦਇਆ ਤੇ ਕਿਸੇ ਵੀ ਗੱਲ ਤੇ, ਕਿਸੇ ਵੀ ਅੜੀ ਤੇ ਅੜਿਆ ਨਾ ਰਹਿਣ ਵਾਲਾ।